ਜਿਹੜੀ ਵਾਸਤਵਿਕ ਅਸਲੀ ਸੱਚੀ ਬੀਜੇਪੀ ਸੀ,
ਜੀ,
ਉਹਨੂੰ ਕੰਮ ਕਰਨ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਜਿਹੜੇ ਬੀਜੇਪੀ Congress ਦਾ ਸਰੂਪ ਲੈ ਚੁੱਕੀ ਹੈ, ਉਹਨਾਂ ਨੂੰ Congress ਦੇ ਕਲਚਰ ਦਾ ਪਤਾ ਹੈ, ਬੀਜੇਪੀ ਦੇ ਕਲਚਰ ਦਾ ਪਤਾ ਨਹੀਂ।
ਪੰਜਾਬ ਦੀ ਗੱਲ ਕਰਦੇ ਹੀ ਨਹੀਂ, ਚਾਹੇ ਮੰਨੀ ਨਹੀਂ ਜਾਂਦੀ, ਬਾਅਦ ਦੀ ਗੱਲ ਹੈ।
ਪੰਜਾਬ ਦੀ ਗੱਲ ਕੋਈ ਸੁਣਨ ਵਾਲਾ ਨਹੀਂ, ਮੰਨਣ ਵਾਲੀ ਗੱਲ ਦੂਜੀ ਗੱਲ ਹੈ। ਪੰਜਾਬ ਦੀ ਗੱਲ ਕੋਈ ਸੁਣਨ ਵਾਲਾ ਹੀ ਕੇਂਦਰ ਬੀਜੇਪੀ ਦੇ ਜਿਹੜੇ ਲੀਡਰ ਹਨ, ਜੇ ਤਥਾਕਥਿਤ ਲੀਡਰ ਨੇ, ਲੀਡਰ ਨਹੀਂ ਹੈਗੇ, ਪੰਜਾਬ ਦਾ ਭਲਾ ਨਹੀਂ ਹੈ, ਉਹ ਸਿਰਫ ਆਪਣੀਆਂ ਆਪਣੀਆਂ ਪਦਵੀਆਂ ਜਿਹੜੀਆਂ ਨੇ ਕਾਇਮ ਰਹਿਣ, ਇਸ ਬਾਰੇ ਸੋਚ ਹੈ ਉਹਨਾਂ ਦੀ।
ਨਹੀਂ।
ਸਰਦਾਰ ਪ੍ਰਕਾਸ਼ ਵਰਗਾ ਲੀਡਰ ਕੋਈ ਸੌ ਜਨਮ ਲਏਗਾ ਤੇ ਨਹੀਂ ਬਣ ਸਕਦਾ। ਸੱਤਾ ਦੇ ਘੋੜਿਆਂ ਤੇ ਦੋ ਆਦਮੀ ਸਵਾਰ ਰਹੇ ਕੇਂਦਰ 'ਚ, ਜੋ ਉਹਨਾਂ ਨੇ ਕਰਨਾ ਹੈ ਉਹਨਾਂ ਦੇ ਖਿਲਾਫ ਕੋਈ ਇੱਕ ਆਦਮੀ ਬੋਲ ਨਹੀਂ ਸਕਦਾ, ਕਿਉਂਕਿ ਮੈਂ ਇਹ ਬੀਜੇਪੀ ਆਪਣੇ ਖੂਨ ਨਾਲ ਖੜੀ ਕੀਤੀ ਹੈ। ਮੇਰੇ ਸਰੀਰ ਤੇ ਜਿਹੜੀਆਂ ਲਾਠੀਆਂ ਪੁਲਿਸ ਦੀਆਂ ਪਈਆਂ, ਮੇਰੇ ਜਿਹੜੇ ਦੰਦ ਟੁੱਟ ਗਏ ਨੇ, ਉੱਨੀ ਉੱਨੀ ਮਹੀਨੇ ਜਿਹੜੇ ਅਸੀਂ ਜੇਲ੍ਹਾਂ 'ਚ ਰਹੇ ਹਾਂ।
ਪਿਆਰੇ ਦਰਸ਼ਕੋ, ਪਰਿਵਾਰ ਦੇ ਵਿੱਚ ਪਰਿਵਾਰ ਦੇ ਮੁਖੀ ਦਾ ਚੁੱਪ ਹੋ ਜਾਣਾ ਤੇ ਰਾਜਨੀਤੀ ਦੇ ਵਿੱਚ ਦਿੱਗਜ ਨੇਤਾਵਾਂ ਨੇ ਚੁੱਪ ਧਾਰ ਲੈਣੀ ਕਿਸੇ ਪਰਿਵਾਰ ਵਾਸਤੇ ਜਾਂ ਕਿਸੇ ਸੂਬੇ ਵਾਸਤੇ, ਦੇਸ਼ ਵਾਸਤੇ ਚੰਗਾ ਨਹੀਂ ਮੰਨਿਆ ਜਾਂਦਾ। ਨਤੀਜੇ ਘਾਤਕ ਹੁੰਦੇ ਨੇ, ਕਿਉਂਕਿ ਜਦੋਂ ਪਰਿਵਾਰ ਹਰ ਬੰਦਾ ਆਪਣੀ ਗੱਲ ਕਹਿਣੀ ਸ਼ੁਰੂ ਕਰ ਦਿੰਦਾ ਹੈ। ਪੰਜਾਬ ਦੀ ਰਾਜਨੀਤੀ ਦੇ ਦਿੱਗਜਾਂ ਵੱਲੋਂ ਚੁੱਪ ਹੋ ਜਾਣਾ ਜਾਂ ਸਾਈਡ ਲਾਈਨ ਕਰ ਦਿੱਤੇ ਜਾਣਾ ਪੰਜਾਬ ਦੇ ਭਵਿੱਖ ਵਾਸਤੇ ਵੀ ਮਾੜਾ ਹੀ ਸ਼ਗਨ ਹੈ। ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਬੀਜੇਪੀ ਪੰਜਾਬ ਦੇ ਇੱਕ ਦਿੱਗਜ ਨੇਤਾ Master Mohan Lal ਜੀ। ਮਾਸਟਰ ਜੀ, ਪੰਜਾਬ ਦੀ ਰਾਜਨੀਤੀ ਦੇ ਵਿੱਚ ਕਹਿ ਲਓ ਕਿ ਪੰਜਾਬ ਦੀ, ਦੇਸ਼ ਦੀ ਪ੍ਰੈਸ ਦੇ ਵਿੱਚ ਉਹਨਾਂ ਦਾ ਇੱਕ ਵੱਡਾ ਅਣਮੁੱਲਾ ਯੋਗਦਾਨ ਹੈ, ਲੇਕਿਨ ਅੱਜ ਇਹ ਦਿੱਗਜ ਨੇਤਾ ਇੱਕ ਹਾਸ਼ੀਏ ਤੇ ਨੇ। ਮੁਲਾਕਾਤ ਕਰਾਂਗੇ, ਦਿਲ ਦੀਆਂ ਗੱਲਾਂ ਜਾਣਾਂਗੇ ਕਿ ਰਾਜਨੀਤੀ ਦੇ ਵਿੱਚ ਅੱਜ ਦੀ ਰਾਜਨੀਤੀ ਨੂੰ ਉਹ ਕਿਸ ਤਰ੍ਹਾਂ ਦੇਖਦੇ ਨੇ। ਮਾਸਟਰ ਜੀ, ਦੇਖਣ ਵਿੱਚ ਇਹ ਆਇਆ ਕਿ ਤੀਸਰੀ ਟੈਨਿਓਰ ਬੀਜੇਪੀ ਦੀ ਸਰਕਾਰ ਆਈ ਹੈ ਔਰ ਪੀਐਮ ਮੋਦੀ ਬਣੇ ਨੇ, ਲੇਕਿਨ ਇਸ ਵਾਰੀ ਉਹਨਾਂ ਦਾ ਥੋੜਾ ਜਾਹੋ ਜਲਾਲ 'ਚ ਬਹੁਤ ਫਰਕ ਪਿਆ। ਸਾਇਲੈਂਟ ਨੇ, ਜਿੰਨਾ ਹਮਲਾਵਰ ਰਾਹੁਲ ਗਾਂਧੀ ਰਹੇ ਨੇ ਪਿਛਲੇ ਸਟਾਰਟਿੰਗ ਤੋਂ, ਇਸ ਵਾਰੀ ਦੀ ਸਟਾਰਟਿੰਗ ਤੋਂ ਜਿਸ ਤਰ੍ਹਾਂ ਦੇ ਰਾਹੁਲ ਗਾਂਧੀ ਉਹ ਹਮਲਾਵਰ ਰਹੇ ਨੇ, ਲੇਕਿਨ ਉਹਨੂੰ ਝੇਲਿਆ ਜਾ ਰਿਹਾ ਇੱਕ ਤਰ੍ਹਾਂ। ਕੀ ਕਹਿਣਾ ਚਾਹੋਗੇ?
ਕੋਈ ਨਿਸੰਦੇਹ, ਕੋਈ ਸੰਜੀਵ ਜੀ ਇਸ ਗੱਲ 'ਚ ਸੰਦੇਹ ਨਹੀਂ ਕਿ ਮੋਦੀ ਔਰ Amit shah ਦੀ ਜੋੜੀ ਨੂੰ ਦੋ ਹਜ਼ਾਰ ਚੌਵੀ ਦੇ ਚੁਣਾਵਾਂ 'ਚ ਇੱਕ ਸੈਟਬੈਕ ਲੱਗਾ, ਇਹਦੀ ਕੋਈ ਸ਼ੱਕ ਨਹੀਂ। ਇੱਕ ਨਰੇਟਿਵ Narinder Modi ਔਰ Amit shah ਨੇ ਕਾਰਜਕਰਤਾ ਦੇ ਸਾਹਮਣੇ ਸੋਚ ਛੱਡਿਆ ਸੀ, ਅਬ ਕੀ ਬਾਰ ਚਾਰ ਸੌ ਪਾਰ।
ਜੀ।
ਕਾਰਜਕਰਤਾ ਸੋਚਣ ਲੱਗ ਪਿਆ ਕਿ ਜੇ ਚਾਰ ਸੌ ਪਾਰ ਆ ਹੀ ਜਾਣੀ ਹੈ ਤੇ ਸਾਨੂੰ ਕੰਮ ਕਰਨ ਦੀ ਕੀ ਜ਼ਰੂਰਤ ਹੈ, ਬੈਠੇ ਹਾਂ ਘਰ ਚੁੱਪ ਕਰਕੇ। ਚਾਰ ਸੌ ਚਾਰ ਮੋਦੀ ਦੀਆਂ ਸਿੱਧ ਹਸਤ ਬਾਣੀਆਂ ਨੇ, ਸਿੱਧ ਹਸਤ ਬਾਣੀਆਂ ਨੇ, ਤੇ ਬਸ ਚਾਰ ਹੁਣ ਕਾਰਜਕਰਤਾ ਕੰਮ ਕਿਉਂ ਕਰੇਗਾ? ਇਸ ਨੈਰੇਟਿਵ ਨੇ ਬਹੁਤ ਸੈਟਬੈਕ ਮੋਦੀ ਔਰ Amit shah ਦੀ ਜੋੜੀ ਨੂੰ ਪਹੁੰਚਾਇਆ ਹੈ ਔਰ ਚਾਰ ਸੌ ਪਾਰ ਦਾ ਟੀਚਾ ਛੱਡ ਕੇ ਦੋ ਸੌ ਚਾਲੀ ਸੀਟਾਂ ਤੇ ਅਸੀਂ ਆ ਗਏ ਹਾਂ। ਇਹ ਦੁਰਭਾਗਿਆ ਪਾਰਟੀ ਦਾ। ਅਸੀਂ ਸੋਚਦੇ ਸੀ ਕਿ ਮੋਦੀ ਨੇ ਇਸ ਵਾਰੀ ਚਾਰ ਸੌ ਸੀਟਾਂ ਲੈ ਜਾਣੀਆਂ, ਪਰ ਨਹੀਂ ਲਈਆਂ। ਕੋਈ ਬਾਤ ਨਹੀਂ, ਰਾਜਨੀਤੀ 'ਚ ਹਾਰ ਜਿੱਤ, ਉਤਾਰ ਚੜ੍ਹਾਵ ਆਉਂਦੇ ਰਹਿੰਦੇ ਨੇ। ਮੋਦੀ ਦੇ ਜੀਵਨ 'ਚ ਵੀ ਇਹ ਆਇਆ ਹੈ, ਪਰ ਉਹ ਮੋਦੀ ਸ਼ੇਰ ਦਾ ਪੁੱਤ ਘਬਰਾਇਆ ਨਹੀਂ। ਭਾਵੇਂ ਦੋ ਸੌ ਚਾਲੀ ਸੀਟਾਂ ਆਈਆਂ ਨੇ, ਉਹਦਾ ਆਚਰਣ, ਉਹਦਾ ਚੱਲਣਾ, ਸ਼ੇਰ ਦੀ ਮਾਨੇ ਚੱਲਣਾ, ਇਹ ਦੱਸਦਾ ਨਹੀਂ ਕਿ ਉਹਨੂੰ ਕੋਈ ਸੈਟਬੈਕ ਲੱਗਿਆ। He is a brave man, brave man. He is facing every eventuality very boldly. ਔਰ ਮੈਂ ਬੜਾ ਮੁਤਾਸਰ ਉਹਨਾਂ ਤੋਂ। ਮੋਦੀ ਮੇਰੇ ਦੋਸਤ ਨੇ, ਮੇਰੇ ਕੋਲ ਰਹਿੰਦੇ ਰਹੇ ਨੇ, ਮੇਰੇ ਨਾਲ ਖਾਣਾ ਖਾਂਦੇ ਰਹੇ ਨੇ, ਸਭ ਕੁਝ ਕਰਦੇ ਰਹੇ ਨੇ। ਮੇਰੀ ਕਾਰ 'ਚ ਹੀ ਉਹ ਜਾਂਦੇ ਰਹੇ ਨੇ ਕਿਤੇ ਕੰਡਵਾਲ ਜਾਂ ਲਖਨਪੁਰ, ਮੈਂ ਉਹਨਾਂ ਨੂੰ ਛੱਡਣ ਜਾਂਦਾ ਰਿਹਾ ਐਜ਼ ਏ ਮਿਨਿਸਟਰ, ਤਦ ਉਹ ਪ੍ਰਭਾਰੀ ਸੀ ਸਾਡੇ। ਬਹੁਤ ਅੱਛੇ ਸੰਬੰਧ ਨੇ, ਪਰ ਸੱਤਾ ਪ੍ਰਾਪਤ ਕਰਕੇ ਦੋ ਹਜ਼ਾਰ ਚੌਦਾਂ ਦੇ ਬਾਅਦ ਉਹ ਸ਼ਖਸ ਨੇ Master Mohan Lal ਵੱਲ ਦੁਬਾਰਾ ਦੇਖਿਆ ਨਹੀਂ ਹੈ। ਇਹ ਮੈਂ ਨਿਵੇਦਨ ਕਰਨਾ ਚਾਹੁੰਦਾ।
ਕਦੀ ਕੋਸ਼ਿਸ਼ ਕੀਤੀ ਕਿ ਆਪਣੇ ਆਪ ਨੂੰ ਦੁਬਾਰਾ ਰਿਪਰੈਜ਼ੈਂਟ ਕਰਨ ਦੀ ਕਿ ਪੀਐਮ ਦੇ ਸਾਹਮਣੇ?
ਇੱਕ ਦੋ ਵਾਰੀ ਮੈਂ ਮੋਦੀ ਕੋਲ ਗਿਆ, ਇੱਕ ਦਿਨ ਉਹਨਾਂ ਦਾ ਟੈਲੀਫੋਨ ਵੀ ਆਇਆ ਸੀਗਾ,
ਜੀ।
ਲੇਕਿਨ ਕੀਤਾ ਕੁਝ ਨਹੀਂ। I represented myself before Modi, before Amit Shah also when he was the president.
ਜੀ। ਜੀ।
ਲੇਕਿਨ ਨਹੀਂ, ਰਾਜਨੀਤੀ 'ਚ ਬਹੁਤ ਉੱਚੀ ਜਗ੍ਹਾ ਤੇ ਚਲੇ ਗਏ ਨੇ। ਨੌ ਤੇ ਉਹਨਾਂ ਦੇ ਸਿਕਿਉਰਿਟੀ ਜ਼ੋਨ ਬਣੇ ਦੇ ਨੇ, ਉਹਦੇ ਚੋਂ ਨਿਕਲ ਕੇ ਜਾਣਾ ਮੇਰੇ ਲਈ ਸ਼ਰਮਸਾਰ ਹੈ, ਸ਼ਰਮ ਆਉਂਦੀ ਮੈਨੂੰ।
ਜੀ। ਸੁਖਜਿੰਦਰ ਸਿੰਘ ਰੰਧਾਵਾ ਜੀ, ਕਿ ਪੰਜਾਬ ਵਾਸਤੇ AkaliDal ਦਾ ਹਾਰਨਾ ਦੁਰਭਾਗਿਆਪੂਰਨ ਹੈ?
ਤੱਕ ਸੁਖਜਿੰਦਰ ਰੰਧਾਵੇ ਦੀ ਗੱਲ ਹੈ,
ਜੀ।
ਬੜਾ ਨੇਕ ਆਦਮੀ। ਉਹਦੇ ਪਿਤਾ ਜੀ ਮੇਰੇ ਨਾਲ ਬਹੁਤ ਵਾਰ ਐਮ ਐਲ ਏ ਰਹੇ। ਮੇਰਾ ਹੁਣ ਵੀ ਉਹਨਾਂ ਨਾਲ ਆਉਣਾ ਜਾਣਾ। ਉਹ ਬਿਲਕੁਲ ਸਟੀਕ, ਉਚਿਤ ਸਮੇਂ ਦੀ ਮੰਗ ਦੇ ਅਨੁਸਾਰ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਨੂੰ ਯਕੀਨੀ ਤੌਰ ਤੇ ਸ਼੍ਰੋਮਣੀ AkaliDal ਦੇ ਪਿਛੜ ਜਾਣ ਦਾ ਬਹੁਤ ਨੁਕਸਾਨ ਹੋਇਆ।
ਅਗਰ AkaliDal ਔਰ ਭਾਰਤੀ ਜਨਤਾ ਪਾਰਟੀ ਮਿਲ ਕਰਕੇ election ਫਿਰ ਪੰਜਾਬ 'ਚ ਲੜਦੇ ਤੇ ਨਕਸ਼ਾ ਕੁਝ ਹੋਰ ਹੋਣਾ ਸੀ ਰਾਜਨੀਤੀ ਦਾ।
ਜੀ।
ਨਕਸ਼ੇ ਪਲਟ ਗਏ ਔਰ ਅੱਜ ਜੋ ਰਾਜਨੀਤੀ 'ਚ ਸ਼੍ਰੋਮਣੀ AkaliDal ਬਾਦਲ ਦੀ ਹਾਲ ਹੈ, ਮੈਨੂੰ ਉਸ ਤੇ ਬਹੁਤ ਤਰਸ ਆ ਰਿਹਾ ਹੈ, ਖਾਸ ਕਰਕੇ ਸੁਖਬੀਰ ਸੁਖਬੀਰ ਬਾਦਲ ਤੇ ਔਰ ਮਜੀਠੀਏ ਤੇ। ਜਿਸ ਤਰੀਕੇ ਨਾਲ ਖੇਰੂ ਖੇਰੂ ਸ਼੍ਰੋਮਣੀ AkaliDal ਹੋਇਆ ਹੈ, ਉਸ ਦੇ ਨਾਲ ਮੈਨੂੰ ਇਹ ਸ਼ੱਕ ਲੱਗਦਾ ਹੈ ਕਿ ਆਤੰਕਵਾਦ ਫਿਰ ਪਨਪੇਗਾ, ਪੰਜਾਬ ਫਿਰ ਉਸ ਅੱਸੀ ਔਰ ਨੱਬੇ ਦੇ ਦੌਰ ਦਾ ਖਾਕਾ ਆਪਣੇ ਸਾਹਮਣੇ ਬਣਾ ਰਿਹਾ। ਇਹ ਬੜਾ ਘਾਤਕ ਹੋਏਗਾ ਪੰਜਾਬ ਲਈ ਅਗਰ ਉਹ ਦਿਲ ਰਵਾਈ ਇਸ ਕੀਤੇ ਜਾਂਦੇ ਨੇ।
ਤੇ ਤਾਂ ਮਾਸਟਰ ਜੀ, ਜਿਹੜਾ ਬਲੇਮ ਲੋਕ ਨਸ਼ੇ ਨੂੰ ਲੈ ਕੇ ਸੁਖਬੀਰ ਬਾਦਲ ਤੇ ਕਰਦੇ ਆ, ਉਹਦੇ 'ਚ ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਹੁਣ ਇਹ ਕੋਰਟ ਦੀਆਂ ਗੱਲਾਂ ਨੇ ਸਬ ਜੂਡਿਸ ਮੈਟਰ ਨੇ, ਕੇਸ ਚੱਲ ਰਹੇ ਨੇ, ਉਹਨਾਂ ਦੀਆਂ ਪੇਸ਼ੀਆਂ ਹੋ ਰਹੀਆਂ ਨੇ, ਵਿਕਰਮ ਦੀ ਵੀ ਪੇਸ਼ੀ ਹੋ ਰਹੀ ਹੈ, ਸੁਖਬੀਰ ਦੀ ਵੀ ਪੇਸ਼ੀ ਹੋ ਰਹੀ ਹੈ।
ਜੀ, ਜੀ।
ਉਹਦੇ ਬਾਰੇ ਚ ਕਮੈਂਟ ਕਰਨਾ, it will be too early to say anything. ਬਹੁਤ ਜਲਦੀ ਹੋਏਗਾ ਕੋਈ ਗੱਲ ਉਹਨਾਂ ਦੇ ਪ੍ਰਤੀ ਕਹਿਣੀ। ਮੇਰਾ ਬੜਾ ਗਾੜਾ ਰਿਸ਼ਤਾ ਸੁਖਬੀਰ ਨਾਲ, ਬੜਾ ਗਾੜਾ ਰਿਸ਼ਤਾ ਬਿਕਰਮ ਮਜੀਠੀਏ ਨਾਲ, ਮੇਰੇ ਦੋਨੇ ਬੱਚੇ ਨੇ ਔਰ ਮੈਂ ਸਮਝਦਾ ਕਿ ਉਹ ਇਮਾਨਦਾਰੀ ਨਾਲ ਕੋਰਟ ਦੇ ਫੈਸਲੇ ਨੂੰ ਸਵੀਕਾਰ ਕਰਨਗੇ, ਜੋ ਕੋਰਟ ਆਪਣਾ ਨਿਰਣੇ ਦੇਗਾ ਉਸ ਦੇ ਅੱਗੇ ਸਿਰ ਝੁਕਾਉਣਗੇ। ਵੈਸੇ ਉਹਨਾਂ ਦਾ ਬੜਪਣ ਹੈ ਕਿ ਸੁਖਬੀਰ ਬਾਦਲ ਅਨਕੰਡੀਸ਼ਨਲੀ ਦਰਬਾਰ ਸਾਹਿਬ 'ਚ ਜਾ ਕਰਕੇ ਮਾਫੀ ਮੰਗਦੇ ਨੇ, ਬੜੀ ਬੜਾ ਬੜਪਣ ਹੈ। ਉਸ ਮੁੰਡਾ ਬਹੁਤ ਸਿਆਣਾ ਨਿਕਲਿਆ। ਦਰਬਾਰ ਸਾਹਿਬ ਨਾਲ ਤੇ ਕੋਈ ਟਕਰਾਅ ਵੀ ਨਹੀਂ ਹੋਣਾ ਚਾਹੀਦਾ। ਸਾਡੇ ਗੁਰੂਆਂ, ਪੀਰੀਆਂ, ਪੈਗੰਬਰਾਂ ਦਾ ਉਹ ਇੱਕ ਪੂਜਨੀय ਸਥਾਨ ਹੈ। ਉਹ ਅਨਕੰਡੀਸ਼ਨਲੀ ਜਾ ਰਿਹਾ ਔਰ ਬਿਨਾਂ ਕਿਸੇ ਡਰ ਤੋਂ ਜਾ ਰਿਹਾ, ਸਿਰ ਝੁਕਾ ਕੇ ਜਾ ਰਿਹਾ। ਉਹਦੀ ਇਹ ਬਹਾਦਰੀ ਹੈ ਉਹਦੀ, ਸੁਖਬੀਰ ਬਾਦਲ ਦੀ।
ਪੰਜਾਬ 'ਚ ਮੌਜੂਦਾ ਜੋ ਪੋਲੀਟੀਕਲ ਹਾਲਾਤ ਨੇ, ਪੰਜਾਬ ਸਰਕਾਰ ਨੂੰ ਲਿਆ ਜਾਵੇ, ਜੋ ਵਿਧਾਨ ਸਭਾ ਦੇ ਵਿੱਚ ਅੱਜ ਕੱਲ੍ਹ ਸਾਨੂੰ ਦੇਖਣ ਨੂੰ ਮਿਲਦਾ ਕਿ ਇੱਕ ਜਿਹੜਾ ਸੰਜੀਦਾ ਮਾਹੌਲ ਹੁੰਦਾ ਸੀ ਕਿਸੇ ਟਾਈਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਜਾਂ ਉਸ ਤੋਂ ਪਹਿਲਾਂ ਜਿਹੜੇ ਵੀ ਸੀਐਮ ਰਹੇ ਨੇ, ਅੱਜ ਉਸ ਤਰ੍ਹਾਂ ਦਾ ਮਾਹੌਲ ਨਹੀਂ ਨਜ਼ਰ ਆਉਂਦਾ। ਕੀ ਕਾਰਨ ਸਾਡੇ ਜਿਹੜੇ ਰਾਜਨੇਤਾ ਨੇ ਉਤਾਵਲੇ ਹੋ ਗਏ ਨੇ ਜਾਂ ਸਿਰਫ ਆਪਣੇ ਆਪ ਨੂੰ ਰੀਪ੍ਰਜ਼ੈਂਟ ਕਰਨ ਦੀ ਛਵੀ ਚਾਹੇ ਜਿੱਥੇ ਮਰਜ਼ੀ ਜਾਵੇ, ਕਿਸ ਤਰ੍ਹਾਂ?
ਸਰਦਾਰ ਪ੍ਰਕਾਸ਼ ਵਰਗਾ ਲੀਡਰ ਕੋਈ ਸੌ ਜਨਮ ਲਏਗਾ ਤੇ ਨਹੀਂ ਬਣ ਸਕਦਾ। ਜਿੰਨੀ ਪੇਸ਼ੈਂਸ, ਜਿੰਨੀ ਸੂਝ-ਬੂਝ, ਜਿੰਨਾ ਪੰਜਾਬ ਨਾਲ ਉਹਨਾਂ ਦਾ ਹਮਦਰਦੀ ਸੀ, ਕਾਬਲੇ ਤਾਰੀਫ ਸੀ।
ਇਹੀ ਵਜ੍ਹਾ ਹੈ ਕਿ ਉਹਨਾਂ ਦੀ ਮੌਤ ਦੇ ਬਾਅਦ AkaliDal ਖਤਮ ਹੋ ਗਿਆ, ਲੱਭਦਾ ਹੀ ਨਹੀਂ AkaliDal. ਵੋਟਾਂ ਦੇ ਲਿਹਾਜ਼ ਨਾਲ ਦੇਖ ਲਓ, ਸੀਟਾਂ ਦੇ ਲਿਹਾਜ਼ ਨਾਲ ਦੇਖ ਲਓ, ਆਰਗੇਨਾਈਜੇਸ਼ਨ ਦੇ ਲਿਹਾਜ਼ ਨਾਲ ਦੇਖ ਲਓ, ਅਕਾਲੀ ਪਾਰਟੀ ਬਿਖਰ ਗਈ। ਢੀਂਡਸਾ ਗਰੁੱਪ ਵੱਖਰਾ, AkaliDal ਉੱਨੀ ਸੌ ਵੀਹ ਵੱਖਰਾ, ਔਰ ਇਹ ਸਾਰੇ ਮਲੂਕਾ ਵੱਖਰਾ, ਰਖੜਾ ਜੀ ਵੱਖਰੇ, ਸਭ ਵੱਖਰੇ ਵੱਖਰੀ ਆਪਣੀ ਡਫਲੀ ਵਜਾ ਰਹੇ ਨੇ ਔਰ AkaliDal ਨੂੰ ਇਸ ਦਾ ਬਹੁਤ ਨੁਕਸਾਨ ਹੋ ਰਿਹਾ ਹੈ, ਪੰਜਾਬ ਨੂੰ ਵੀ ਨੁਕਸਾਨ ਹੋਏਗਾ।
ਰਾਜਨੀਤਿਕ ਧਿਰਾਂ ਦਾ ਤਾਂ ਮੰਨਣਾ ਇਹ ਵੀ ਹੈ ਕਿ ਇਸ ਚੀਜ਼ ਨੂੰ ਇਹਨਾਂ ਦਾ ਨੁਕਸਾਨ ਕਰਨ ਦੇ ਵਿੱਚ ਬੀਜੇਪੀ ਦਾ, AkaliDal ਦਾ ਨੁਕਸਾਨ ਕਰਨ ਦੇ ਵਿੱਚ ਬੀਜੇਪੀ ਦਾ ਬੜਾ ਹੱਥ ਹੈ। ਕਿੱਥੋਂ ਤੱਕ ਸੱਚ ਮੰਨਦੇ ਹੋ?
ਬੀਜੇਪੀ ਕੇਂਦਰ ਦੀ ਸੱਤਾਧਾਰੀ ਪਾਰਟੀ ਬੀਜੇਪੀ ਪੰਜਾਬ ਤੇ ਪ੍ਰਯੋਗ ਕਰ ਰਹੀ ਹੈ, ਹਰ ਵਾਰ ਨਵਾਂ ਨਵਾਂ ਪ੍ਰਯੋਗ ਕਰ ਰਹੀ ਹੈ।
ਜੀ ਆਪਣੀ ਪਾਰਟੀ ਤੇ ਆਪਣੀ ਪਾਰਟੀ ਤੇ ਬਲੇਮ ਕਰ ਰਹੇ ਹੋ ਤੁਸੀਂ?
ਕੋਈ ਨਹੀਂ, ਮੈਂ ਬਲੇਮ ਨਹੀਂ ਕਰ ਰਿਹਾ।
ਜੀ।
ਪ੍ਰਯੋਗ ਕਈ ਵਾਰੀ ਫੇਲ ਵੀ ਹੁੰਦੇ ਨੇ, ਕਈ ਵਾਰੀ ਕਾਮਯਾਬ ਵੀ ਹੁੰਦੇ ਨੇ, ਪਰ ਪ੍ਰਯੋਗ ਕਰਦੇ ਰਹਿਣਾ ਚਾਹੀਦਾ।
ਜੀ।
ਅਸੀਂ ਸੋਚਿਆ ਸੀ ਕਿ ਵੱਖਰੇ ਹੋ ਕੇ ਅਸੀਂ election ਲੜਾਂਗੇ ਔਰ ਜਿੱਤ ਕੇ ਆਵਾਂਗੇ, ਸਰਕਾਰ ਬਣਾਵਾਂਗੇ, ਪਰ ਸਾਡੇ ਉਹ ਜਿਹੜੇ ਵਿਚਾਰ ਸੀ, ਸਾਡਾ ਚਿੰਤਨ ਸੀ, ਗਲਤ ਨਿਕਲਿਆ।
ਜੀ। ਜੀ।
ਔਰ ਅਸੀਂ ਅੱਜ ਸਭ ਤੋਂ ਪਹਿਲਾਂ ਆਵਾਜ਼ ਉਠਾਉਣ ਵਾਲਾ ਮੈਂ ਹੀ ਸੀਗਾ ਜਲੰਧਰ ਦੀ ਕਾਨਫਰੰਸ 'ਚ ਕਿ ਬਈ ਅਕਾਲੀਆਂ ਦੇ ਨਾਲ ਸਾਨੂੰ ਆਪਣਾ ਗੱਠਜੋੜ ਤੋੜ ਲੈਣਾ ਚਾਹੀਦਾ। ਤੇਰਾਂ ਜਨਵਰੀ ਦੀ ਉਹ ਗੱਲ ਹੈ, ਤੋੜ ਲੈਣਾ ਚਾਹੀਦਾ।
ਜੀ।
ਟੁੱਟ ਗਿਆ, ਨੁਕਸਾਨ ਹੋਇਆ। ਔਰ ਮੈਂ ਅੱਜ ਫੇਰ ਕੇਂਦਰ ਦੀ ਲੀਡਰਸ਼ਿਪ ਨੂੰ ਬੇਨਤੀ ਕਰ ਰਿਹਾ, ਅਗਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਚਿੰਤਨ ਕਰੋ, ਮੰਥਨ ਕਰੋ, ਵਿਚਾਰ ਕਰੋ, ਇੱਕ ਹੋਰ ਗਰੁੱਪ ਬਣਾਓ ਸੈਂਟਰ 'ਚ ਜਿਹੜਾ ਪੰਜਾਬ ਦੇ ਮਸਲੇ ਨੂੰ, ਰਾਜਨੀਤੀ ਨੂੰ ਸਮਝਦਾ ਹੋਵੇ। ਉਹ ਗਰੁੱਪ ਦੀ ਆਗਿਆ ਦਾ ਪਾਲਣ ਕੇਂਦਰ ਦੀ ਸੱਤਾ ਕਰੇ, ਬੀਜੇਪੀ ਕਰੇ। ਔਰ ਐਸਾ ਨਾ ਹੋਏ ਕਿ ਵੀ ਪ੍ਰਯੋਗ ਕਰਦੇ ਕਰਦੇ ਆਪਣਾ ਨੁਕਸਾਨ ਕਰੀ ਜਾਈਏ ਅਸੀਂ। ਰਾਜਨੀਤੀ 'ਚ ਨੁਕਸਾਨ ਜਿਹੜਾ ਹੈ, ਇਤਿਹਾਸਿਕ ਭੁੱਲਾਂ ਹੋ ਜਾਂਦੀਆਂ, ਫਿਰ ਉਹ ਫਿਰ ਇਤਿਹਾਸ ਦਾ ਘਟਨਾਵਾਂ ਬਣ ਜਾਂਦੀਆਂ ਨੇ, ਉਸ ਤੋਂ ਬਚਣਾ ਚਾਹੀਦਾ ਸਾਨੂੰ।
ਕੀ Punjab BJP ਇਸ ਵਿੱਚ ਸਕਸ਼ਮ ਨਹੀਂ ਹੈ ਕਿ ਉਹ ਸੈਂਟਰ ਨੂੰ ਆਪਣੀ ਸਥਿਤੀ ਯਦਾ ਜੋ ਇਸ ਵੇਲੇ ਹੈ ਪੰਜਾਬ ਦੀ ਦੱਸ ਸਕੇ? ਪੰਜਾਬ ਕੋਲ, Punjab BJP ਕੋਲ ਕੀ ਇਸ ਤਰ੍ਹਾਂ ਦਾ ਕੋਈ ਲੀਡਰ ਨਹੀਂ ਹੈ ਜਿਹੜਾ ਕਿ ਜਿੰਦੇ ਝੰਡੇ ਦੇ ਥੱਲੇ ਪੂਰਾ ਪੰਜਾਬ, ਕਿਉਂਕਿ ਇੱਕ ਵੱਡੀ ਗਿਣਤੀ ਹੈ ਰਾਸ਼ਟਰ ਹਿੱਤ ਲੋਕਾਂ ਦੀ, ਚਾਹੇ ਉਹ ਹਿੰਦੂ ਨੇ, ਸਿੱਖ ਨੇ, ਮੁਸਲਮਾਨ ਨੇ, ਲੇਕਿਨ ਆਪਣੇ ਦੇਸ਼ ਨੂੰ ਪਿਆਰ ਕਰਦੇ ਨੇ, ਤੇ ਕੀ ਇਸ ਕਮੀ ਨੂੰ ਕਿਸ ਤਰ੍ਹਾਂ ਪੂਰੀ ਕਰਦੇ ਹੋ?
ਸੰਜੀਵ ਜੀ, ਸੰਜੀਵ ਜੀ, ਸੱਤਾ ਦੇ ਘੋੜਿਆਂ ਤੇ ਦੋ ਆਦਮੀ ਸਵਾਰ ਨੇ ਕੇਂਦਰ 'ਚ, ਜੋ ਉਹਨਾਂ ਨੇ ਕਰਨਾ ਹੈ ਉਹਨਾਂ ਦੇ ਖਿਲਾਫ ਕੋਈ ਇੱਕ ਆਦਮੀ ਬੋਲ ਨਹੀਂ ਸਕਦਾ। ਬੋਲੇਗਾ ਤੇ ਉਹ ਰਾਜਨੀਤੀ 'ਚ ਲੱਭੇਗਾ ਹੀ ਨਹੀਂ।
ਬੜਾ ਜੀ
ਰਾਜਨੀਤੀ 'ਚ Amit shah ਔਰ ਮੋਦੀ ਦੇ ਕਿੰਤੂ ਕਰਨਾ ਪਾਲਿਸੀ ਤੇ ਅੱਜ ਕਿਸੇ ਕਾਰਜਕਰਤਾ ਦੀ ਹਿੰਮਤ ਜ਼ਰੂਰਤ ਨਹੀਂ ਹੈਗੀ। ਬਹੁਤ ਮੈਂ ਇਹ ਵੀ ਅਫਸੋਸ ਨਾਲ ਕਹਿਣਾ ਕਿ ਕਾਰਜਕਰਤਾ ਆਪਣੀ ਗੱਲ ਕਹਿਣ ਤੋਂ ਹੀ ਮਹਿਰੂਮ ਹੋ ਗਿਆ। ਕਾਰਜਕਰਤਾ ਆਪਣੀ ਗੱਲ ਹੀ ਨਹੀਂ ਕਹਿ ਪਾਉਂਦਾ। ਪ੍ਰਯੋਗ ਤੇ ਪ੍ਰਯੋਗ। ਹੁਣ ਇਹ ਗੁਰਦਾਸਪੁਰ ਕਾਂਸਟੀਚੁਐਂਸੀ ਲੈ ਲਓ, ਕਦੇ ਵਿਨੋਦ ਖੰਨਾ ਆ ਗਿਆ, ਕਦੇ ਉਹ ਕੀ ਸੀ ਨਾ ਸੰਨੀ ਦਿਓਲ ਆਇਆ ਹੀ ਨਹੀਂ ਕਦੇ।
ਜੀ ਜੀ।
ਹੁਣ ਏਡੇ ਬੰਬੇ ਦੇ ਲੀਡਰ ਨੇ, ਉਹਨਾਂ ਨੂੰ ਕੀ ਪਤਾ ਕਿ ਵੀ ਗੁਰਦਾਸਪੁਰ ਦੇ ਹਾਲਾਤ ਕੀ ਨੇ। ਇਸ ਵਾਰੀ ਉਹਨੇ ਚੰਗਾ ਨਿਰਣੇ ਲਿਆ ਕਿ ਵੀ ਇੱਥੋਂ ਦੇ ਸਥਾਨੀਏ ਇੱਕ ਛੋਟੇ ਜਿਹੇ ਕਾਰਜਕਰਤਾ ਨੂੰ ਪਾਰਲੀਮੈਂਟ ਦੀ ਸੀਟ ਦਿੱਤੀ ਹੈ, ਪਰ ਕੋਈ ਸਿਆਣਾ ਨਿਰਣੇ ਨਹੀਂ ਸੀਗਾ ਇਹ ਵੀ। ਇਸ 'ਤੇ ਵਿਚਾਰ ਕਰਨਾ ਚਾਹੀਦਾ। ਕੋਈ ਜਿੱਤਣ ਵਾਲਾ ਕੈਂਡੀਡੇਟ Pathankot ਤੋਂ ਲੈ ਕਰਕੇ ਗੁਰਦਾਸਪੁਰ ਦੇ ਵਿੱਚੋਂ ਹੀ ਕੋਈ ਹੁੰਦਾ ਤੇ ਬਹੁਤ ਅੱਛਾ ਹੁੰਦਾ। ਅੱਛਾ ਅੱਛਾ ਕੀਤਾ, ਦਿਨੇਸ਼ ਬੱਬੂ ਨੂੰ ਟਿਕਟ ਮਿਲ ਗਈ, ਬਹੁਤ ਅੱਛਾ ਹੈ।
ਲੋਕ ਦੇਖਦੇ ਪਏ ਨੇ ਕਿ Punjab B J P retire I P S I A S the lobby ਬਣ ਗਿਆ ਜਾਂ Congress ਦੇ ਵਿੱਚ ਰਲੇਵਾਂ ਹੋ ਗਿਆ। ਆਰ ਐਸ ਐਸ ਦਾ ਤਾਂ ਕਿਤੇ ਕੋਈ ਲੱਗਦਾ ਹੀ ਨਹੀਂ ਕਿ ਇਹ ਉਹੀ ਬੀਜੇਪੀ ਹੈ। ਕੀ ਕਹਿਣਾ ਚਾਹੋਗੇ?
ਸੰਜੀਵ ਜੀ, ਜਿੱਥੋਂ ਤੱਕ ਆਰ ਐਸ ਐਸ ਦਾ ਸੰਬੰਧ ਹੈ,
ਜੀ
ਉਹ ਗਾਈਡ ਤੇ ਕਰਦੇ ਨੇ ਲੇਕਿਨ ਹਿੱਸਾ ਨਹੀਂ ਲੈਂਦੇ।
ਜੀ।
ਉਹ ਇੱਕ ਸਮਾਜਿਕ ਸੰਸਥਾ ਹੈ ਰਾਸ਼ਟਰੀ ਸਵੈਮ ਸੇਵਕ ਸੰਘ, ਔਰ ਉਸ ਦਾ ਇੱਕੋ ਹੀ ਟੀਚਾ ਹੈ ਕਿ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ, ਅਖੰਡ ਭਾਰਤ ਬਣਾਉਣਾ। ਬੜਾ ਉਹਨਾਂ ਦਾ ਸਾਰਵਭੌਮਿਕ ਮੁੱਦਾ ਹੈ ਕਿ ਵੀ ਇਸ ਦੇਸ਼ ਨੂੰ ਅਸੀਂ ਅਖੰਡ ਭਾਰਤ ਬਣਾਉਣਾ। ਅਫਗਾਨਿਸਤਾਨ, ਬੰਗਲਾਦੇਸ਼, ਪਾਕਿਸਤਾਨ, ਮਿਆਂਮਾਰ, ਇਹ ਜਿਹੜੇ ਲੋਕੀ ਸਾਡੇ ਤੋਂ ਵੱਖ ਹੋਏ ਨੇ, ਇਹਨਾਂ ਨੂੰ ਆਪਣੇ ਨਾਲ ਮਿਲਾਉਣਾ, ਇਹ ਉਹਨਾਂ ਦਾ ਉਦੇਸ਼ ਹੈ ਸੰਘ ਦਾ। ਸੰਘ ਡਾਇਰੈਕਟ ਰਾਜਨੀਤੀ 'ਚ ਨਹੀਂ ਆਇਆ ਜੀ।
ਜਿਹੜਾ ਬਿਆਨ ਬੀਜੇਪੀ ਦੇ ਰਾਸ਼ਟਰੀ ਅਧਿਅਕਸ਼ ਜੇ ਪੀ ਨੱਡਾ ਜੀ ਨੇ ਦਿੱਤਾ ਸੀਗਾ ਕਿ ਹੁਣ ਸਾਨੂੰ ਬੀਜੇਪੀ ਨੂੰ ਆਰਐਸਐਸ ਦੀ ਲੋੜ ਨਹੀਂ, ਉਹਦਾ ਖਮਿਆਜ਼ਾ ਕਹਿੰਦੇ ਕਿ ਇਸ ਲੋਕ ਸਭਾ ਦੇ ਵਿੱਚ ਬੀਜੇਪੀ ਨੇ ਭੁਗਤਿਆ।
ਹਾਂ, ਗਲਤ ਬਿਆਨ। ਨੱਡਾ ਜੀ ਦਾ ਬਿਆਨ ਕੋਈ ਬੀਜੇਪੀ ਦੇ ਹਿੱਤ 'ਚ ਨਹੀਂ ਗਿਆ।
ਜੀ, ਉਹੀ ਕਹਿ ਰਿਹਾ
ਬੀਜੇਪੀ ਦੇ ਹਿੱਤ 'ਚ ਨੱਡਾ ਜੀ ਦਾ ਇਹ ਬਿਆਨ ਨਹੀਂ ਗਿਆ।
ਜੀ।
ਸੰਘ ਦੇ ਜਿਹੜੇ ਪ੍ਰਚਾਰਕ ਨੇ, ਉਹ ਹਰ ਥਾਂ ਤੇ ਬੀਜੇਪੀ ਨੂੰ ਗਾਈਡ ਕਰਦੇ ਨੇ, ਅਛੂਤਾ ਨਹੀਂ ਛੱਡਦੇ ਬੀਜੇਪੀ, ਪਰ ਉਹ ਸਾਹਮਣੇ ਨਹੀਂ ਆਉਣਗੇ।
ਜੀ।
ਕੰਮ ਜ਼ਰੂਰ ਕਰਨਗੇ, ਸਾਹਮਣੇ ਪ੍ਰਤੱਖ ਰੂਪ 'ਚ ਉਹ ਕੰਮ ਕਰਨਗੇ, ਕਿਉਂਕਿ ਹੋਰ ਪਾਰਟੀ ਕੋਈ ਉਹਨਾਂ ਦੀ ਆਈਡੀਆਲੋਜੀ ਨੂੰ ਸਮਝਣ ਵਾਲੀ ਨਹੀਂ, ਇੱਕ ਬੀਜੇਪੀ ਸਮਝਣ ਵਾਲੀ ਹੈ।
ਜੀ।
ਇਸ ਕਰਕੇ ਉਹ ਚਾਹੁੰਦੇ ਨੇ ਕਿ ਬੀਜੇਪੀ ਦਾ ਹਿੱਤ ਹੋਏ, ਪਰ ਨੱਡਾ ਜੀ ਦਾ ਬਿਆਨ ਇਹ ਸੰਘ ਦੇ ਵੀ ਹਿੱਤ 'ਚ ਨਹੀਂ ਸੀ, ਬੀਜੇਪੀ ਦੇ ਵੀ ਹਿੱਤ 'ਚ ਨਹੀਂ।
ਤੁਸੀਂ ਜਿਸ ਤਰ੍ਹਾਂ ਇੰਨਾ ਖੁੱਲ੍ਹ ਕੇ ਬੋਲ ਰਹੇ ਹੋ ਤੇ ਤੁਹਾਡਾ ਆਪਣਾ ਪੋਲੀਟੀਕਲ ਡੈਮੇਜ ਨਹੀਂ ਹੋਏਗਾ?
ਹੂੰ ਜੋ ਮੇਰਾ ਡੈਮੇਜ ਹੋਣਾ ਸੀ ਸਭ ਕਰ ਲਿਆ। ਇਸ ਰਾਜਨੀਤਿਕ ਡੈਮੇਜ ਦੇ ਨਾਲ ਐਸੇ ਐਸੇ ਅਸਾਧੇ ਰੋਗ ਮੈਨੂੰ ਲੱਗੇ ਨੇ ਕਿ ਸ਼ਾਇਦ ਮੈਂ ਆਪਣੀ ਸਿਹਤ ਤੋਂ ਹੀ ਉੱਭਰ ਨਾ ਪਾਵਾਂ। ਮੈਨੂੰ ਹੁਣ ਕੋਈ ਡਰ ਹੀ ਨਹੀਂ, ਕਿਉਂਕਿ ਮੈਂ ਇਹ ਬੀਜੇਪੀ ਆਪਣੇ ਖੂਨ ਨਾਲ ਖੜੀ ਕੀਤੀ ਹੈ। ਮੇਰੇ ਸਰੀਰ 'ਤੇ ਜਿਹੜੀਆਂ ਲਾਠੀਆਂ ਪੁਲਿਸ ਦੀਆਂ ਪਈਆਂ, ਮੇਰੇ ਜਿਹੜੇ ਦੰਦ ਟੁੱਟ ਗਏ ਨੇ, ਉੱਨੀ ਉੱਨੀ ਮਹੀਨੇ ਜਿਹੜੇ ਅਸੀਂ ਜੇਲ੍ਹਾਂ 'ਚ ਰਹੇ ਹਾਂ, ਔਰ ਪੰਜ ਛੇ ਵਾਰੀ ਲਗਭਗ ਦੋ ਸਾਲ ਤੇ ਮੇਰੇ ਜੇਲ੍ਹ 'ਚ ਹੀ ਕੱਟੇ ਗਏ ਹੋਣੇ ਨੇ। ਅਸੀਂ ਬੀਜੇਪੀ ਇੱਕ ਸਿਧਾਂਤਿਕ ਪਾਰਟੀ, ਪਾਰਟੀ ਵਿਦ ਡਿਫਰੈਂਸ ਬਣਾਉਣ ਦੇ ਵਾਸਤੇ ਬੜੇ ਲਗਾਤਾਰ ਪ੍ਰਯਤਨ ਕਰਦੇ ਰਹੇ। ਸਾਡੇ ਵੇਲੇ ਪਾਰਟੀ ਅੰਦੋਲਨ ਕਰਦੀ ਸੀ, ਅੰਦੋਲਨ ਦਰ ਅੰਦੋਲਨ, ਕਦੇ ਹਿੰਦੂ ਅੰਦੋਲਨ, ਕੋਈ ਰਕਸ਼ਾ ਅੰਦੋਲਨ, ਕਦੇ ਭਾਰਤੀ ਰਾਸ਼ਟਰੀ ਹਿੰਦੀ ਜਿਹੜੀ ਹੈ ਭਾਸ਼ਾ ਬਣੇ, ਇਸ ਲਈ ਅਸੀਂ ਅੰਦੋਲਨ ਕਰਦੇ ਸੀ ਔਰ ਪੱਗ ਪੱਗ ਤੇ ਅੰਦੋਲਨ ਕਰਦੇ ਸੀ। ਜਦੋਂ ਮੈਂ ਰਾਜਨੀਤੀ 'ਚ ਸੀਗਾ ਪੂਰੀ ਤਰ੍ਹਾਂ ਸਕਰੀਏ, ਮੇਰੇ ਹੱਥ 'ਚ ਦਰੀ ਤੇ ਹੁੰਦੀ ਸੀ, ਜਿੱਥੇ ਵੀ ਦੇਖਦਾ ਸੀ ਕੋਈ ਪ੍ਰਸ਼ਾਸਨ ਗਲਤ ਕਰਦਾ ਉੱਥੇ ਬਹਿ ਜਾਂਦਾ ਸੀ, ਪ੍ਰਸ਼ਾਸਨ ਮੇਰੀ ਗੱਲ ਮੰਨ ਲੈਂਦਾ ਸੀ, ਅਸੀਂ ਲੀਡਰ ਬਣ ਗਏ। ਔਰ ਅੱਜ ਕਿਸੇ ਕਾਰਜਕਰਤਾ ਦੇ ਵਿਚਾਰੇ ਦੇ ਅੰਦਰ ਹਿੰਮਤ ਨਹੀਂ ਹੈ ਕਿ ਉਹ ਵਿਅਕਤੀਗਤ ਨਿਰਣੇ ਲੈ ਸਕੇ। ਜੋ ਨਿਰਣੇ ਕਰਨਾ ਮੋਦੀ ਔਰ ਸ਼ਾਹ ਨੇ ਕਰਨਾ, ਕੋਈ ਹੋਰ ਨਹੀਂ ਕਰ ਸਕਦਾ।
ਨਹੀਂ, ਇਹ ਇੰਨਾ ਡਾਊਨ ਲੈਵਲ ਤੇ ਵੀ ਨਿਰਣੇ ਜਿਹੜਾ ਮੋਦੀ ਔਰ Amit shah ਹੀ ਕਰਦੇ ਨੇ, ਜਿਹੜਾ ਕਿ ਤੁਸੀਂ ਪੰਜਾਬ ਦੀ
ਜਿਹੜਾ ਡਾਊਨ ਹੁੰਦਾ ਨਾ ਜੀ, ਐਮ ਐਲ ਏ ਤੱਕ ਹੁੰਦਾ ਐਮ ਐਲ ਏ ਦੀ ਟਿਕਟਾਂ ਉਹਨਾਂ ਨੇ ਵੰਡਣੀਆਂ ਸਥਾਨੀ ਬੀਜੇਪੀ ਨੂੰ ਕਿਸੇ ਨੇ ਪੁੱਛਣਾ ਨਹੀਂ, ਤੇ ਨੁਕਸਾਨ ਤੇ ਹੋਣਾ ਹੀ ਹੈ ਪਾਰਟੀ ਨੂੰ।
ਜੀ, ਜੀ, ਕੀ ਕੀ ਪੰਜਾਬ ਦੀ ਨਬਜ ਨਹੀਂ ਪਛਾਣ ਸਕੇ Amit shah ਔਰ ਜਿਹੜੇ Narinder Modi ਨੇ? ਇਹਦਾ ਇਹ ਮਤਲਬ ਕੱਢਿਆ ਜਾਵੇ?
ਨਹੀਂ, ਨਬਜ਼ ਪਹਿਚਾਣਦੇ ਨੇ, ਉਹ ਪ੍ਰਯੋਗ ਕਰਕੇ ਪਹਿਚਾਣਦੇ ਨੇ। ਪਹਿਲੇ ਪ੍ਰਯੋਗ ਕਰਦੇ ਨੇ, ਫਿਰ ਪਹਿਚਾਣਦੇ ਨਬਜ਼। ਉਹਨਾਂ ਦੀ ਆਪਣੀ ਕੋਈ ਏਜੰਸੀ ਹੈ ਇੱਕ ਜਿਹੜੀ ਪੰਜਾਬ 'ਚ ਕੰਮ ਕਰਦੀ ਹੈ, ਉਹਨਾਂ ਦੀ ਵੱਖਰੀ ਕੋਈ ਗੁਪਤਚਰ ਏਜੰਸੀ ਹੈ ਜਿਹੜੀ ਇਹ ਪੰਜਾਬ 'ਚ ਕੰਮ ਕਰ ਰਹੀ ਹੈ, ਉਹਨਾਂ ਨੂੰ ਗਾਈਡ ਕਰਦੀ, ਉਸ ਗਾਈਡੈਂਸ 'ਤੇ ਉਹ ਚੱਲਦੇ ਨੇ, ਕੋਈ ਕਾਰਜਕਰਤਾ ਦੀ ਗਾਈਡੈਂਸ 'ਤੇ ਨਹੀਂ ਚੱਲਦੇ।
ਕੀ ਅੱਜ ਤੱਕ Punjab BJP ਦਾ ਕੋਈ ਵੀ ਏਡਾ ਲੀਡਰ ਨਹੀਂ ਬਣ ਸਕਿਆ ਜਿਹੜਾ ਪੰਜਾਬ ਨੂੰ ਲੀਡ ਕਰ ਸਕੇ, ਜਿਹਨੂੰ ਕਿ Amit shah ਔਰ ਮੋਦੀ ਪਹਿਚਾਨ ਸਕਣ ਕਿ ਹਾਂ ਇਸ ਵਿੱਚ ਕੈਲੀਬਰ ਹੈ, ਕਪੈਸਿਟੀ ਹੈ?
There are so many leaders.
ਤਾਂ ਫਿਰ ਪੰਜਾਬ ਦੀ ਜਿਹੜੀ ਕਮਾਂਡ ਹੈ ਉਹ Congress ਤੋਂ ਆਏ ਹੋਏ ਇੱਕ ਵਿਅਕਤੀ ਦੇ ਹੱਥ 'ਚ ਆ, ਉਹਦਾ ਕੀ ਕਾਰਨ ਮੰਨਦੇ ਹੋ?
ਇਹ ਵੀ ਇੱਕ ਪ੍ਰਯੋਗ ਹੈ। Amit shah ਤੇ ਮੋਦੀ ਨੂੰ ਇਹ ਲੱਗਦਾ ਹੈ ਕਿ ਜਿਹੜੇ ਬਾਹਰੋਂ ਆਦਮੀ ਆਏ ਨੇ ਉਹ ਲੀਡ ਕਰ ਸਕਦੇ ਸਾਨੂੰ, ਉਹ ਜਿੱਤ ਸਕਦੇ, ਔਰ ਇਸ ਤਜਰਬਾ ਗਲਤ ਹੋਇਆ। ਜਿੰਨੇ ਵੀ ਕਾਂਗਰਸੀ ਆਏ ਨੇ, ਜਿੰਨੇ ਵੀ ਆਈ ਪੀ ਐਸ ਅਫਸਰ ਹੈ, ਜਿੰਨੇ ਵੀ ਆਈ ਏ ਐਸ ਅਫੀਸਰ ਹੈ, ਜਿੰਨੇ ਵੀ ਬਾਹਰੋਂ ਲਿਆਂਦੇ ਨੇ ਉਹਨਾਂ ਨੂੰ ਬੀਜੇਪੀ ਦਾ ਕੀ ਪਤਾ?
ਜੀ,
ਹੁਣ ਅੰਮ੍ਰਿਤਸਰ ਕੈਂਡੀਡੇਟ ਖੜਾ ਕੀਤਾ, ਉਹਨੂੰ ਬੀਜੇਪੀ ਦਾ ਕੀ ਪਤਾ ਸੀ? ਵਿਚਾਰੇ ਉਹ ਤੇ ਪੰਜਾਹ ਸਾਲ ਅਮਰੀਕਾ 'ਚ ਰਿਹਾ, ਉਹਨੂੰ ਕੀ ਪਤਾ ਸੀ ਇਸ ਗੱਲ ਦਾ? ਇਸੇ ਤਰ੍ਹਾਂ ਜਿਹੜੇ Congress ਦੇ ਲੀਡਰ ਖੜੇ ਕੀਤੇ ਨੇ ਬੀਜੇਪੀ ਨੇ, ਕੋਈ ਜਿੱਤਿਆ ਨਹੀਂ। ਪ੍ਰਯੋਗ ਸੀ, ਇੱਕ ਇੱਕ ਪ੍ਰਯੋਗ ਕਰ ਰਹੇ।
ਕਿਸਾਨ ਦੀ ਵੋਟ ਕਿਸਾਨਾਂ ਵਾਸਤੇ ਹਾਲੇ ਕਿ ਕਹਿ ਰਹੇ ਨੇ ਕਿ ਬੀਜੇਪੀ ਸਰਕਾਰ ਬਹੁਤ ਕੁਝ ਕਰ ਰਹੀ ਹੈ, ਕੀ ਕਦੀ ਕਿਸਾਨਾਂ ਦੀ ਵੋਟ ਲੈਣ ਦੇ ਵਿੱਚ ਸਕਸ਼ਮ ਹੋ ਜਾਏਗੀ ਬੀਜੇਪੀ?
ਪ੍ਰਾਰਥਨਾ ਹੈ ਮੋਦੀ ਔਰ Amit shah ਨੂੰ ਵਾਰਤਾਲਾਪ ਦਾ ਸਿਲਸਿਲਾ ਕਿਸਾਨਾਂ ਨਾਲ ਜਾਰੀ ਰੱਖਣਾ ਚਾਹੀਦਾ।
ਜੀ।
ਵਾਰਤਾਲਾਪ ਨਹੀਂ ਛੱਡਣੀ ਚਾਹੀਦੀ, ਕੋਈ ਕਿੰਨਾ ਵੀ ਮਰਜ਼ੀ ਹੈ। ਈਵਨ ਮੈਂ ਇੱਥੋਂ ਤੱਕ ਵੀ ਕਹਿੰਦਾ ਕਿ ਪਾਕਿਸਤਾਨ ਨਾਲ ਵੀ ਸਾਨੂੰ ਗੱਲਬਾਤ ਕਰਨੀ ਚਾਹੀਦੀ।
ਜੀ।
ਗੱਲਬਾਤ ਕਰਨ 'ਚ ਕੁਛ ਨਾ ਕੁਛ ਤੇ ਹੱਲ ਨਿਕਲੇਗਾ। ਕਿਸਾਨ ਇਸ ਦੇਸ਼ ਦਾ ਅੰਨਦਾਤਾ ਹੈ। ਸੱਠ ਪਰਸੈਂਟ ਕੇਂਦਰੀ ਪੂਲ 'ਚ ਅਨਾਜ ਪੰਜਾਬ ਦਾ ਕਿਸਾਨ ਦੇ ਰਿਹਾ ਹੈ। ਕਿਸਾਨ ਨੂੰ ਮਿਲ ਕੀ ਰਿਹਾ? ਇੱਕ ਰੁਪਈਆ, ਸੋਲਾਂ ਆਨਿਆਂ ਚੋਂ ਯਾਨੀ ਇੱਕ ਆਨਾ ਮਿਲ ਰਿਹਾ। ਤੁਸੀਂ ਅੰਦਾਜ਼ਾ ਲਓ ਉਸ ਕਿਸਾਨ ਦੀ ਹਾਲਤ ਕੀ ਹੈ। ਕਿਸਾਨ ਦਾ ਕੋਈ ਲਾਭਕਾਰੀ ਧੰਦਾ ਤਾਂ ਨਹੀਂ ਹੈ ਖੇਤੀ, ਨੁਕਸਾਨ 'ਚ ਵਿਚਾਰੇ ਉਹ ਆਪਣਾ ਕੰਮ ਕਰੀ ਜਾ ਰਹੇ, ਕਿਉਂਕਿ ਉਹਨਾਂ ਦੀ ਜੀਵਨ ਪੱਧਤੀ ਹੈ ਕਿਸਾਨਾਂ ਦੀ ਕਿ ਅਸੀਂ ਖੇਤੀ ਕਰਨੀ ਹੈ।
ਜੀ।
ਖੇਤੀ ਕਰ ਰਹੇ ਨੇ, ਨੁਕਸਾਨ ਝੱਲ ਰਹੇ ਨੇ, ਸੰਘਰਸ਼ ਦੀ ਰਾਹ 'ਤੇ ਨੇ। ਔਰ ਮੈਂ ਬੇਨਤੀ ਕਰਾਂਗਾ ਕੇਂਦਰ ਸਰਕਾਰ ਨੂੰ ਕਿਸਾਨਾਂ ਨਾਲ ਸਹਾਨੁਭੂਤੀ ਪੂਰਵਕ ਬਾਤ ਕੀਤੀ ਜਾਵੇ। ਉਹ ਡੇਢ ਦੋ ਦੋ ਸਾਲ ਅੰਦੋਲਨ ਚਲਾਉਣਾ ਕਿਸਾਨਾਂ ਦਾ ਦੇਸ਼ ਲਈ, ਸਮਾਜ ਲਈ
ਨਹੀਂ, ਉਹ ਤਾਂ ਇੱਕ ਪੇਸ਼ ਇਸ ਤਰ੍ਹਾਂ ਕੀਤਾ ਜਾਂਦਾ ਹੈ ਕਿ ਦੇਸ਼ ਦੇ ਵਿਰੁੱਧ, ਸਰਕਾਰ ਦੇ ਵਿਰੁੱਧ ਇੱਕ ਨੈਰੇਟਿਵ ਹੈ ਜਿਹੜਾ ਕਿ ਕਿਸਾਨੀ ਅੰਦੋਲਨ ਇੰਨਾ ਲੰਬਾ ਚੱਲਣਾ ਔਰ ਉਹਨਾਂ ਦੀ ਬਿਆਨਬਾਜ਼ੀ ਔਰ ਉੱਥੋਂ ਦੇ ਹਾਲਾਤ ਜੋ ਪੇਸ਼ ਕੀਤੇ ਗਏ।
ਹੈ। ਤੇ ਕਿਸਾਨ ਆਪਣੇ ਦੇਸ਼ ਦਾ ਹੀ ਹੈ ਨਾ। ਜੇ ਨਰੇਟਿਵ ਵੀ ਹੈਗਾ ਤੇ ਨਰੇਟਿਵ ਮੋਦੀ ਔਰ Amit shah ਨੇ ਤੋੜਨਾ, ਕਿਸੇ ਹੋਰ ਨੇ ਨਹੀਂ ਤੋੜਨਾ।
ਜੀ ਜੀ।
ਉਸ ਨਰੇਟਿਵ ਨੂੰ ਉਸ ਨਰੇਟਿਵ ਨੂੰ ਖਤਮ ਕਰਨ। ਨਰੇਟਿਵ ਕੈਸਾ ਕ੍ਰੀਏਟ ਕਰਤਾ ਹੈ ਕਿ ਕਿਸਾਨ ਦੁਸ਼ਮਣ ਹੈ ਸਾਡੇ ਦੇਸ਼ ਦਾ, ਕਿਸਾਨ ਨੂੰ ਦੁਸ਼ਮਣ ਅਸੀਂ ਸਮਝ ਰਹੇ ਹਾਂ। ਹਾਲਾਂਕਿ ਮੋਦੀ ਜੀ ਨੇ ਕਿਸਾਨਾਂ ਲਈ ਬਹੁਤ ਕੰਮ ਕੀਤੇ ਨੇ, ਉਹਨਾਂ ਦੀ ਫਸਲ ਦਾ ਬੀਮਾ ਕੀਤਾ, ਦੋ ਹਜ਼ਾਰ ਰੁਪਈਆ ਉਹਨਾਂ ਨੂੰ ਖਾਤੇ 'ਚ ਜਮ੍ਹਾਂ ਹੋ ਜਾਂਦਾ, ਕਰੋੜਾਂ ਰੁਪਈਆ ਜਮ੍ਹਾਂ ਕਿਸਾਨਾਂ ਦੇ ਕੀਤਾ ਗਿਆ, ਬਹੁਤ ਭਲਾਈ ਦੇ ਕੰਮ ਕੀਤੇ ਗਏ ਨੇ। ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਉਹਨੂੰ ਲਾਗੇ ਲਾਗੂ ਕਰ ਰਹੇ ਨੇ। ਬਹੁਤ ਮੋਦੀ ਨੇ ਕੰਮ ਕਿਸਾਨਾਂ ਲਈ ਕੀਤਾ ਹੈ, ਪਰ ਇਹ ਦੇਸ਼ ਦਾ, ਸਮਾਜ ਦਾ, ਪੰਜਾਬ ਦਾ ਦੁਰਭਾਗਿਆ ਹੈ ਕਿ ਪੰਜਾਬ ਦਾ ਕਿਸਾਨ ਵਿਚਾਰਾ ਸੜਕਾਂ 'ਤੇ ਰੁਲ ਰਿਹਾ। ਉਸ ਦੀ ਆਵਾਜ਼ ਸੁਣੀ ਜਾਣੀ ਚਾਹੀਦੀ ਹੈ ਔਰ ਜਿਹੜੇ ਬੁੱਧੀਜੀਵੀ ਲੋਕੀ ਰਾਜਨੀਤੀ 'ਚ ਕੰਮ ਕਰਦੇ ਨੇ ਉਹਨਾਂ ਨੂੰ ਮਿਲ ਕਰਕੇ ਕਿਸਾਨਾਂ ਦੇ ਇਸ ਸਮੱਸਿਆ ਦੇ ਹੱਲ ਲਈ ਕੁਛ ਨਾ ਕੁਛ ਉਪਰਾਲਾ ਕਰਨਾ ਚਾਹੀਦਾ।
ਵਾਪਸ Punjab BJP ਦੀ ਲੀਡਰਸ਼ਿਪ ਤੇ ਆਉਂਦੇ ਹਾਂ। ਕਿਸਾਨੀ ਅੰਦੋਲਨ ਦੇ ਵਿੱਚ ਹਰਜੀਤ ਗਰੇਵਾਲ ਦੇ ਝੋਨਾ ਤੱਕ ਵੱਢ ਕੇ ਲੈ ਗਏ ਕਿਸਾਨ, ਪੱਟ ਕੇ ਲੈ ਗਏ, ਲੇਕਿਨ ਲੋਕ ਨਾਰੰਗ ਜਿਹੜੇ ਅਬੋਹਰ ਤੋਂ ਐਮ ਐਲ ਏ ਸਨ, ਉਹਨਾਂ ਦਾ ਬੁਰਾ ਹਾਲ ਕੀਤਾ ਗਿਆ। ਲੇਕਿਨ ਸੱਤਾ ਦੇ ਟਾਈਮ, election ਦੇ ਟਾਈਮ ਜਾਂ ਚੂਜ਼ ਕਰਨ ਦੇ ਟਾਈਮ ਦੋਨਾਂ ਦਾ ਕਿਤੇ ਵੀ ਕੋਈ ਜ਼ਿਕਰ ਨਹੀਂ ਹੋਇਆ। ਕਿਸ ਤਰ੍ਹਾਂ ਦੇਖਦੇ ਹੋ?
ਇਹ ਤੇ ਇਹਦਾ ਜਵਾਬ ਤੇ ਮੋਦੀ ਔਰ Amit shah ਹੀ ਦੇ ਸਕਦੇ ਨੇ। ਉਹ ਆਦਮੀ ਹੈ ਆਫ ਅਫੇਅਰਸ ਨੇ।
ਨਹੀਂ, ਮੈਂ ਮੈਂ ਤੁਸੀਂ ਹਰ ਗੱਲ ਨੂੰ ਉਹਨਾਂ ਦੇ ਉੱਪਰ ਸੁੱਟ ਰਹੇ ਹੋ, ਲੇਕਿਨ ਪੰਜਾਬ ਲੀਡਰਸ਼ਿਪ ਦੀ ਵੀ ਤਾਂ ਕੋਈ ਰਿਸਪੌਂਸਿਬਿਲਟੀ ਬਣਦੀ ਹੈ ਕਿ ਜਿਸ ਤਰ੍ਹਾਂ ਬਾਕੀ ਸਾਰੇ ਮਸਲੇ ਆਫਟਰ ਆਲ ਤਾਂ ਕੋਈ ਦੱਸਦਾ ਹੀ ਹੋਏਗਾ ਨਾ।
ਪੰਜਾਬ ਦੇ, ਮੈਂ ਸੰਜੀਵ ਜੀ ਤੁਹਾਡੇ ਅੱਗੇ ਅਰਜ਼ ਕਰਾਂ, ਪੰਜਾਬ ਦੇ ਕਿਸੇ ਲੀਡਰ ਨੂੰ ਕੇਂਦਰ ਦੀ ਸੱਤਾ 'ਚ ਬੈਠੇ ਆਦਮੀ ਨਹੀਂ ਸੁਣ ਰਹੇ। ਉਹ ਕਹਿੰਦੇ ਪੰਜਾਬ 'ਚ ਮਿਲਣਾ ਕੀ, ਸਾਨੂੰ ਤਿੰਨ ਸੀਟਾਂ ਮਿਲਣੀਆਂ, ਤਿੰਨਾਂ ਸੀਟਾਂ ਲਈ ਸਾਰੀ ਜ਼ਿੰਦਗੀ ਲਾ ਦਈਏ ਇੱਥੇ ਪੰਜਾਬ 'ਤੇ ਹੀ। ਅਸੀਂ ਇੱਥੇ Congress ਲੜਦੀ ਹੈ, ਆਪ ਲੜਦੀ ਹੈ, ਬੀਜੇਪੀ ਲੜਦੀ ਹੈ, ਸ਼੍ਰੋਮਣੀ AkaliDal ਲੜਦਾ, ਬੀਜੇਪੀ ਦੇ ਹਿੱਸੇ 'ਚ ਤਿੰਨ ਸੀਟਾਂ ਹੀ ਆਉਣੀਆਂ, ਤਿੰਨ ਲੜਨੀਆਂ, ਦੋ ਆਉਂਦੀਆਂ, ਕਿਸੇ ਵੇਲੇ ਇੱਕ ਵੀ ਨਹੀਂ ਆਉਂਦੀ। ਤੇ ਉਹ ਪੰਜਾਬ ਨੂੰ ਇਗਨੋਰ ਕਰਕੇ ਚੱਲਣ ਪੰਜਾਬ ਨੂੰ।
ਜਿਹੜਾ ਵੋਟ ਸ਼ੇਅਰ ਇਸ ਵਾਰੀ ਬੀਜੇਪੀ ਦਾ ਵਧਿਆ ਪੰਜਾਬ ਦੇ ਵਿੱਚ, ਉਹਨੂੰ ਕਿਸ ਐਂਗਲ ਤੋਂ ਦੇਖਦੇ ਹੋ?
ਕਾਰਜਕਰਤਾ ਦੀ ਮਿਹਨਤ ਨੂੰ, ਬੀਜੇਪੀ ਦੀ ਪਾਲਿਸੀ ਨੂੰ ਨਹੀਂ, ਕਾਰਜਕਰਤਾ ਨੇ ਬਹੁਤ ਵਧਾਇਆ।
ਜੀ, ਇਹ ਬਰਕਰਾਰ ਰਹੇਗਾ?
ਜ਼ਰੂਰ ਬਰਕਰਾਰ ਰਹੇਗਾ। ਔਰ ਆਉਣ ਵਾਲੇ ਸਮੇਂ 'ਚ ਅਗਰ ਅਕਾਲੀ ਔਰ ਬੀਜੇਪੀ ਲੱਗਦੇ ਨੇ ਮਿਲ ਕੇ election ਤੇ ਸੱਤਾ ਦੇ ਵਿੱਚ ਕਾਬਜ਼ ਵੀ ਹੋਣਗੇ, ਸੱਤਾ ਵੀ ਪੰਜਾਬ ਦੀ ਆਏਗੀ। ਸ਼ਰਤ ਇੱਕੋ ਹੀ ਹੈ ਕਿ ਸ਼੍ਰੋਮਣੀ AkaliDal ਇੱਕ ਹੋ ਜਾਏ। ਜਦ ਤੱਕ ਉਹ ਬਿਖਰਿਆ ਰਹੇਗਾ, ਬੀਜੇਪੀ ਸਮਝੌਤਾ ਨਹੀਂ ਕਰੇਗੀ।
ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਰੋਜ਼ ਕੁਇੰਟਲਾਂ ਦੇ ਹਿਸਾਬ ਨਾਲ ਨਸ਼ਾ ਫੜਿਆ ਜਾ ਰਿਹਾ, ਲੇਕਿਨ ਫਿਰ ਵੀ ਪੰਜਾਬ ਦੇ ਕੁਝ ਇੱਕ ਸੂਝਵਾਨ ਲੀਡਰ ਜਿਹੜੇ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਖੇਤੀ ਦੀ ਗੱਲ ਕਰਦੇ ਨੇ, ਅਫੀਮ ਦੀ ਖੇਤੀ ਦੀ ਗੱਲ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਨਸ਼ਾ ਵਿਦੇਸ਼ੀ ਸ਼ੜਯੰਤਰ ਹੈ, ਖਾਸ ਕਰਕੇ ਪਾਕਿਸਤਾਨ ਦਾ ਇਹ ਸ਼ੜਯੰਤਰ ਹੈ। ਉਹਨਾਂ ਦੀ I S I S ਜਿਹੜੀ ਲੌਬੀ ਹੈ, ਗੁਪਤਚਰ ਏਜੰਸੀਆਂ ਨੇ, ਉਹ ਚਾਹੁੰਦੀਆਂ ਕਿ ਪੰਜਾਬ ਜਿਹੜਾ ਸਭ ਤੋਂ ਬਲਵਾਨ ਸੂਬਾ ਹਿੰਦੁਸਤਾਨ ਦਾ, ਉਸ ਦੇ ਨੌਜਵਾਨ ਨੂੰ ਕਾਇਰ ਨਪੁੰਸਕ ਬਣਾ ਦਈਏ। ਔਰ ਨਿੱਤ ਪ੍ਰਤੀ ਕੁਇੰਟਲਾਂ 'ਚ ਉਹ ਹੀਰੋਇਨ, ਨਸ਼ੇ ਦੇ ਡਰੱਗਸ, ਬਾਕੀ ਚੀਜ਼ਾਂ ਇੱਥੇ ਆਪਣੇ ਡਰੋਨਸ ਦੇ ਦੁਆਰਾ ਭੇਜ ਰਿਹਾ। ਇਸੇ ਤਰ੍ਹਾਂ ਚੀਨ ਪਾਕਿਸਤਾਨ ਮਿਲ ਕਰਕੇ ਹਿੰਦੁਸਤਾਨ ਦੇ ਅੰਦਰ ਜਿਹੜਾ ਨਸ਼ਾ ਹੈ ਉਹਨੂੰ ਵਧਾ ਰਹੇ ਨੇ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਦੋਸਤ ਮਿੱਤਰ ਨੇ, ਉਹਨਾਂ ਨੂੰ ਬੇਨਤੀ ਕਰਾਂਗਾ, ਤੁਸੀਂ ਬੜਾ ਉੱਚੀ ਆਵਾਜ਼ 'ਚ ਇੱਕ ਨਾਅਰਾ ਬੁਲੰਦ ਕੀਤਾ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਰੇਤ ਮਰਜੀ ਰੇਤ ਮਾਫੀਆ ਖਤਮ ਕਰਾਂਗੇ। ਤੁਹਾਡੇ ਇਹਨਾਂ ਤਿੰਨਾਂ ਸਾਲਾਂ 'ਚ ਨਸ਼ਾ ਤੇ ਕਈ ਗੁਣਾ ਵੱਧ ਗਿਆ।
ਹਰ ਆਦਮੀ ਨੌਜਵਾਨ ਨੂੰ ਜਿੱਥੇ ਮੈਂ ਦੇਖਣਾ, ਖਾਸ ਕਰਕੇ ਮੈਂ Pathankot ਦੇ ਚੱਕੀ ਔਰ ਭਦਰੋਇਆ ਦੇ ਇਲਾਕੇ 'ਚ ਦੇਖਣਾ, ਹਰ ਰੋਜ਼ ਕੋਈ ਨਾ ਕੋਈ ਨੌਜਵਾਨ ਮਰਿਆ ਹੁੰਦਾ, ਡਰੱਗਸ ਦੇ ਨਾਲ ਹੀ ਮਰਿਆ ਹੁੰਦਾ। ਜਨਾਨੀਆਂ ਲੱਗੀਆਂ ਇਸ ਕੰਮ 'ਚ। ਬੜੀ ਸ਼ਰਮਨਾਕ ਗੱਲ ਹੈ ਕਿ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਦੀ ਸਰਕਾਰ ਨਸ਼ਾ ਪੰਜਾਬ 'ਚ ਰੋਕਣ 'ਚ ਨਾਕਾਮਯਾਬੀ ਹੈ ਔਰ ਇਸ ਦਾ ਉਹਨਾਂ ਨੂੰ ਭੁਗਤਾਨ ਕਰਨਾ ਪਏਗਾ, ਵੋਟਾਂ 'ਚ ਜ਼ਰੂਰ ਕਰਨਾ ਪਏਗਾ। ਜਿਨ੍ਹਾਂ ਮਾਂ ਪਿਓ ਦੇ ਬੱਚੇ ਮਰ ਗਏ ਨੇ ਨਸ਼ੇ ਨਾਲ, ਉਹ ਜ਼ਰੂਰ ਸੜਕਾਂ 'ਤੇ ਆ ਕਰਕੇ ਮਾਨ ਸਰਕਾਰ ਦਾ ਵਿਰੋਧ ਕਰਨਗੀਆਂ ਔਰ ਆਗਾਮੀ election 'ਚ ਆਪ ਦਾ ਪੱਤਾ ਤੱਕ ਨਹੀਂ ਇੱਥੇ ਹਿੱਲਣ ਦੇਣਗੀਆਂ।
ਸਰ, ਗੱਲ ਕਹੀ ਸੀ ਕਿ ਕੁਝ ਲੀਡਰ ਪੰਜਾਬ 'ਚ ਖੇਤੀ ਦੀ, ਅਫੀਮ ਦੀ ਖੇਤੀ ਦੀ ਗੱਲ ਕਰਦੇ ਨੇ, ਕਿਸ ਤਰ੍ਹਾਂ ਕਹਿੰਦੇ ਕਿ ਉਹਦੇ ਨਾਲ ਕਿਸਾਨ ਖੁਸ਼ਹਾਲ ਹੋਏਗਾ ਔਰ ਲੋਕਾਂ 'ਚ ਨਸ਼ੇ ਦਾ ਜਿਹੜਾ ਸਿੰਥੈਟਿਕ ਨਸ਼ਾ
ਹਾਂ, ਮਾੜੀ ਗੱਲ ਕਰ ਮਾੜੀ ਗੱਲ ਕਰ ਰਹੇ, ਗਲਤ, ਉਹਨਾਂ ਦਾ ਅੰਦਾਜ਼ਾ ਗਲਤ ਹੈ। ਕਿਸੇ ਦਾ ਵਿਅਕਤੀਗਤ ਵਿਚਾਰ ਹੋ ਸਕਦਾ, ਪਰ ਸਾਰਵਜਨਿਕ ਤੌਰ 'ਤੇ, ਸਮੂਹਿਕ ਤੌਰ 'ਤੇ ਮੈਂ ਨਹੀਂ ਚਾਹੁੰਦਾ ਕਿ ਪੰਜਾਬ 'ਚ ਅਫੀਮ ਦੀ ਖੇਤੀ ਕੀਤੀ ਜਾਏ। ਅੱਗੇ ਨਸ਼ਿਆਂ 'ਚ ਪੰਜਾਬ ਡੁੱਬ ਗਿਆ, ਮਰ ਗਿਆ ਵਿਚਾਰਾ, ਉਹਦੀ ਕਮਰ ਟੁੱਟ ਗਈ ਹੈ, ਨੌਜਵਾਨ ਵਿਚਾਰਾ ਪਤਾ ਨਹੀਂ ਕਿਸ ਰਸਤੇ 'ਤੇ ਚੱਲ ਪਿਆ, ਔਰ ਉੱਤੋਂ ਅਸੀਂ ਅਫੀਮ ਦੀ ਖੇਤੀ ਕਰਾਂਗੇ, ਨਸ਼ੇ ਦੀ ਜਿਹੜੀ ਹੈ ਮਿਕਦਾਰ ਮਾਤਰਾ ਵਧਾਵਾਂਗੇ, ਨੌਜਵਾਨ ਮਰਨਗੇ ਵਿਚਾਰੇ, ਮਰਨਗੇ। ਸੋ ਅੱਛੀ ਪਾਲਿਸੀ ਭਗਵੰਤ ਮਾਨ ਨੇ ਨਹੀਂ ਕੀਤੀ। ਇਸ ਤਰ੍ਹਾਂ ਰੇਤ ਮਾਫੀਆ ਰੋਜ਼ਾਨਾ ਮੇਰੇ ਖਿਆਲ ਹਜ਼ਾਰਾਂ ਟਰੱਕ Pathankot ਤੋਂ ਗੁਜ਼ਰਦੇ ਨੇ, ਇਹ ਭੋਏ ਦੇ ਇਲਾਕੇ 'ਚ ਗੁਜ਼ਰ ਜਾਂਦੇ ਨੇ, ਸਾਰੇ ਰਾਜਨੀਤਿਕ ਸ਼ੈਲਟਰ ਹੈ ਉਹਨਾਂ ਨੂੰ।
ਸ਼ੈਲਟਰ ਜੀ।
ਭਗਵੰਤ ਮਾਨ ਰੇਤ ਬਜਰੀ ਮਾਫੀਆ ਨੂੰ ਕਾ ਕਾਬੂ ਕਰਨ 'ਚ ਨਾਕਾਮਯਾਬ।
ਪੰਜਾਬ ਇਹਨਾਂ ਇਸ ਗਲਤਾਨ ਦੇ ਵਿੱਚੋਂ, ਨਸ਼ਿਆਂ ਦੇ ਗਲਤਾਨ ਦੇ ਵਿੱਚੋਂ ਨਿਕਲ ਪਾਏਗਾ ਜਾਂ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਲੀਡਰ ਦਿਖਾਈ ਦਿੰਦਾ?
ਹਾਂ, ਜਦ ਤੱਕ ਆਪ ਦੀ ਸਰਕਾਰ ਹੈ ਤਦ ਤੱਕ ਨਹੀਂ ਨਿਕਲ ਸਕਦਾ, ਮੈਨੂੰ ਲੱਗਦਾ ਹੀ ਨਹੀਂ ਹੈਗਾ, ਮੈਨੂੰ ਉਮੀਦ ਹੀ ਨਹੀਂ ਹੈ ਆਪ ਸਰਕਾਰ ਤੋਂ ਪੰਜਾਬ 'ਚ ਉਮੀਦ ਹੀ ਨਹੀਂ ਹੈ ਕਿ ਨਸ਼ੇ ਬਾਰੇ ਉਹ ਸੀਰੀਅਸ ਹੈ ਨਾ। ਵੈਸੇ ਆਪ 'ਚ ਮੇਰੇ ਦੋਸਤ ਚੰਗੇ ਚੰਗੇ ਮੇਰੇ ਮਿੱਤਰ ਵੀ ਨੇ, ਸਪੀਕਰ ਸਾਹਿਬ ਸਦਮਾ ਜੀ ਬਹੁਤ ਅੱਛਾ ਆਦਮੀ ਹੈ, ਨੇਕ ਆਦਮੀ ਹੈ, ਚੀਮਾ ਵਿੱਤ ਮੰਤਰੀ ਬਹੁਤ ਅੱਛਾ ਆਦਮੀ ਹੈ, ਪਰ ਪਤਾ ਨਹੀਂ ਸੋਚ ਕਿੱਧਰ ਜਾ ਰਹੀ ਹੈ ਕਿ ਨਸ਼ੇ ਦੇ ਬਾਰੇ 'ਚ ਉਹ ਸੋਚ ਹੀ ਨਹੀਂ ਰਹੇ ਕਿ ਕੀ ਕਰਨਾ ਨਹੀਂ ਕੀ ਨਹੀਂ। ਮੈਂ ਨਿਊਜ਼ ਨਾਈਨ ਦੇ ਮਾਧਿਅਮ ਦੁਆਰਾ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਪ੍ਰਤੇਕ ਕਾਰਜਕਰਤਾ ਦੇ ਚਰਨਾਂ 'ਚ ਸਿਰ ਝੁਕਾ ਕੇ ਬੇਨਤੀ ਕਰਨਾ ਚਾਹੁੰਦਾ, ਘਬਰਾਓ ਨਾ, ਬਿਲਕੁਲ ਕਿਸੇ ਗੱਲ ਦੀ ਸ਼ਰਮਿੰਦਗੀ ਨਹੀਂ ਹੈ ਕਿ ਅਸੀਂ ਸੀਟਾਂ ਹਾਰ ਗਏ ਹਾਂ, ਵੋਟ ਪ੍ਰਤੀਸ਼ਤ ਅਸੀਂ ਵਧਾ ਲਿਆ, ਖੁਸ਼ੀ ਦੀ ਗੱਲ ਹੈ। ਆਉਣ ਵਾਲਾ ਟਾਈਮ ਬੀਜੇਪੀ ਦੇ ਕਾਰਜਕਰਤਾਂ ਦਾ ਟਾਈਮ ਹੈ, ਬੀਜੇਪੀ ਦੇ ਕਾਰਜਕਰਤਾ ਨੂੰ ਕੰਮ ਦਾ ਕੰਮ ਕਰਨ ਦਾ ਟਾਈਮ ਹੈ। ਅੱਗੇ ਇੱਕ ਟਾਈਮ ਦੀ ਜਿਹੜੀ ਚੈਲੰਜ ਆ ਰਹੇ ਨੇ, ਬੀਜੇਪੀ ਦੇ ਕਾਰਜਕਰਤਾ ਨੂੰ ਉਹਨਾਂ ਚੈਲੰਜਾਂ ਨੂੰ ਸਵੀਕਾਰ ਕਰਨਾ ਚਾਹੀਦਾ। ਉਹ ਇੱਕ ਦੂਜੇ ਦੀ ਟੰਗ ਖਿੱਚਣ ਦੀ ਬਜਾਏ ਧੜੇਬੰਦੀ ਤੋਂ ਉੱਪਰ ਉੱਠ ਕਰਕੇ ਭਾਰਤੀ ਜਨਤਾ ਪਾਰਟੀ ਦਾ ਜੋ ਸੁਨਹਿਰਾ ਸੁਪਨਾ ਅਸੀਂ ਸੋਚਿਆ ਸੀਗਾ, ਸਾਰੀ ਜ਼ਿੰਦਗੀ ਸੱਠ ਸਾਲ ਮੇਰੇ ਜੀਵਨ ਦੇ ਰਾਜਨੀਤੀ 'ਚ ਲੱਗ ਗਏ ਔਰ ਅਸੀਂ ਸੋਚਿਆ ਸੀ ਕਿ ਬਈ ਅਸੀਂ ਬੜਾ ਰੰਗਲਾ ਮਸਤ ਪੰਜਾਬ ਬਣਾਵਾਂਗੇ, ਭੰਗੜੇ ਗਿੱਧੇ ਇਸ ਪੰਜਾਬ 'ਚ ਹੋਣਗੇ ਔਰ ਇਹ ਪੰਜਾਬ ਖੁਸ਼ਹਾਲ ਬਣੇਗਾ। ਪਰ ਦੁਰਭਾਗਯ ਹੈ, ਕਿਸਾਨ ਅੰਦੋਲਨ 'ਤੇ ਹੈ, ਨਸ਼ਾ ਵੱਧ ਰਿਹਾ, ਰੇਤ ਮਾਫੀਆ ਕੰਮ ਕਰ ਰਿਹਾ, ਸਾਰਾ ਪੰਜਾਬ ਉੱਜੜ ਕਰਕੇ ਰਹਿ ਗਿਆ। ਗੁਰੂਆਂ, ਪੀਰਾਂ, ਪੈਗੰਬਰਾਂ ਦੀ ਇਹ ਧਰਤੀ ਅੱਜ ਮੰਦਭਾਗੇ ਹਾਲਾਂ 'ਚ ਚੱਲ ਰਹੀ ਹੈ। ਵਾਹਿਗੁਰੂ ਸਾਡੇ 'ਤੇ ਕਿਰਪਾ ਕਰੇ, ਬਾਬਾ ਨਾਨਕ ਸਾਡੇ 'ਤੇ ਕਿਰਪਾ ਕਰੇ, ਇਹ ਪੰਜਾਬ ਵਸਦਾ ਰਹੇ, ਪੰਜਾਬ ਨਸ਼ਿਆਂ ਤੋਂ ਮੁਕਤ ਹੋਵੇ, ਇਮਾਨਦਾਰੀ ਦਾ ਰਾਜ ਆਵੇ, ਐਸਾ ਅਸੀਂ ਚਾਹੁੰਦੇ ਹਾਂ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤੋਂ ਇਹ ਅਸੀਂ ਤਵੱਕੋ ਕਰਨੇ ਹਾਂ। ਸਾਰੇ ਕਾਰਜਕਰਤਾ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਮੇਰੇ ਆਪਣੇ ਬਰਖੁਰਦਾਰ ਨੇ, ਮੇਰੇ ਹੱਥਾਂ 'ਚ ਜੰਮੇ ਪਲੇ ਨੇ, ਵੱਡੇ ਹੋਏ ਨੇ, ਰਾਜਨੀਤੀ 'ਚ ਨੇਤਾ ਬਣੇ ਨੇ। ਮੈਂ ਉਹਨਾਂ ਦੇ ਅੱਗੇ, ਸਭ ਦੇ ਅੱਗੇ ਸਿਰ ਝੁਕਾਨਾ। ਔਰ ਸੰਜੀਵ ਜੀ, ਖਾਸ ਕਰਕੇ ਤੁਹਾਡੇ ਇਸ ਨਿਊਜ਼ ਨਾਈਨ ਚੈਨਲ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਵਰਗੇ ਨਿਮਾਣੇ ਆਦਮੀ ਨੂੰ ਤੁਸੀਂ ਮਾਣ ਬਖਸ਼ਿਆ ਔਰ ਆਪਣੀ ਗੱਲ ਬੇਬਾਕੀ ਨਾਲ ਕਹਿਣ ਦਾ ਮੌਕਾ ਪ੍ਰਦਾਨ ਕੀਤਾ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਤੁਹਾਡਾ, ਤੁਹਾਡੇ ਸਾਥੀਆਂ ਦਾ, ਤੁਹਾਡੇ ਟੈਲੀਵਿਜ਼ਨ ਦਾ, ਔਰ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਨਾ ਕਿ ਤੁਹਾਡਾ ਇਹ ਟੈਲੀਵਿਜ਼ਨ ਇੱਕ ਨਵਾਂ ਪੰਜਾਬ ਖੜ੍ਹਾ ਕਰਨ 'ਚ ਮੇਰੀ ਮਦਦ ਕਰੇਗਾ, ਪੰਜਾਬ ਦੇ ਲੋਕਾਂ ਦੀ ਮਦਦ ਕਰੇਗਾ। ਪੰਜਾਬ ਜ਼ਿੰਦਾਬਾਦ, ਭਾਰਤੀ ਜਨਤਾ ਪਾਰਟੀ ਜ਼ਿੰਦਾਬਾਦ, ਭਾਰਤ ਮਾਤਾ ਕੀ ਜੈ।